ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨ ਲਈ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਪੈਂਦੀ ਆ, ਜਿਸ ਦੇ ਵਿੱਚ ਤੁਹਾਡੇ ਲਈ ਗੱਭਣਾ ਵਹਿੜਾ ਦੋ ਸੂਣ ਵਾਲੀਆਂ, ਦੂਜਾ ਦੂਜਾ ਸੂਆ ਲੈ ਕੇ ਹਾਜ਼ਰ ਹੋਏ ਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜਸਕਰਨ ਹੋਣਾ ਤੋਂ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ ਜੀ, ਪਿੰਡ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ। ਹਾਂਜੀ, ਤਹਿਸੀਲ ਜੈਤੋ ਬਾਈ ਜੀ। ਤੇ ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ ਸੇਲ?
ਦੋ ਨਗ ਜੀ।
ਬਾਈ ਜੀ ਬਾਈ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਬਾਈ ਜੀ ਉਹਨਾਂ ਕੋਲੇ ਦੋ ਪਸ਼ੂ ਸੇਲ ਕਰਨ ਵਾਲੇ ਆ। ਤੇ ਬਾਈ ਜੀ, ਪਹਿਲਾ ਨੰਬਰ ਵੈੜ ਆ, ਇਸੇ ਤੋਂ ਹੀ ਸ਼ੁਰੂ ਕਰ ਲੈਂਦੇ ਆ। ਕੀ ਡਿਟੇਲ ਆ ਇਹਦੀ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਹਾਂਜੀ।
ਹਫਤਾ ਲਊ ਜੀ ਇੱਕ ਹੀ।
ਹਾਂਜੀ।
ਮਾਲਕਾਂ ਨੇ ਦੱਸਿਆ ਤੇਈ ਚੌਵੀ ਕਿਲੋ ਦੁੱਧ ਜੀ, ਪਰ ਵੀਹ ਕਿਲੋ ਦਾ ਖੁੱਲ੍ਹਾ ਹੀ ਦਊਗੀ।
ਹਾਂਜੀ। ਵੀਹ ਕਿਲੋ ਦਾ ਬੜੇ ਆਰਾਮ ਨਾਲ ਦੁੱਧ ਪਾ ਦੂਗੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਕਹਿ ਕਿਦਾਂ ਲੈ ਜੂ ਬਾਕੀ ਇਹ?
ਹਫਤਾ ਲੈ ਜੂ ਇੱਕ ਜੀ।
ਹਫ਼ਤਾ ਲੈ ਜੂ।
ਹਾਂਜੀ।
ਠੀਕ ਆ ਬਾਈ ਜੀ। ਲੈ ਬਾਈ ਜੀ, ਤੋਰ ਚਾਲ ਚੈੱਕ ਕਰਾ ਦਿਓ ਇਹਦੀ ਕਰਮ ਵਾਲੀ ਦੀ।
ਬਾਹਰ ਤੋਰ ਬਈ,
ਬਾਹਰ ਤੋਰ ਨਹੀਂ, ਬਾਹਰ ਤੋਰ ਤੇ ਘਰੇ ਹੀ ਤੋਰ ਲੈਣਾ ਤਾਂ ਬਹੁਤ ਆ, ਤਾਂ ਉਹ ਤੀਕ ਤੋਰ ਚੱਲ। ਲਓ ਬਾਈ ਜੀ, ਤੋਰ ਚਾਲ ਚੈੱਕ ਤੁਹਾਨੂੰ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਪੂਰੀ ਵੱਡੀ ਵੈੜ, ਫਾਰਮ ਵਾਲੀ, ਕੱਦ ਵੈੜ ਵਾਲੀ, ਕ੍ਰਾਸ ਵੈੜ ਆ ਬਾਈ ਜੀ। ਖੁੱਲੇ ਥਣ ਲੇਵੇ ਦੀ, ਲੇਵਾ ਲੂਆ ਕਰਮ ਵਾਲੀ ਦੇ ਵਲ ਢਿੱਲਾ ਬਹੁਤ ਪੈਂਦਾ ਤੇ ਚੰਗੀ ਤਿਆਰੀ ਕਰ ਲੈਣੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।
ਮਗਰ ਆ ਬਾਈ।
ਸੋਹਣੀ ਸੁਨੱਖੀ ਵੈੜ ਆ, ਫੇਸ ਕੁਆਲਿਟੀ ਚੈੱਕ ਕਰ ਲਓ ਬਾਈ ਜੀ। ਲੈ ਚਲੋ ਬਾਈ ਜੀ। ਥਣ ਥੁਣ ਕਰਮ ਵਾਲੀ ਨੂੰ ਚੰਗਾ ਮੁੱਠੀ ਵਾਲਾ ਦੂਹਰਾ ਥਣ, ਹੱਥੀ ਚੁਆਈ ਵਾਲਾ ਲੱਗਿਆ। ਸੋਹਣੀ ਵੈੜ ਆ ਬਾਈ ਜੀ। ਬੰਨ ਲਓ ਬਾਈ ਜੀ। ਲਓ ਬਾਈ ਜੀ, ਕੱਦ ਵੈੜ ਵਾਲੀ, ਨੇੜ ਤੋਂ ਥਣ ਲੇਵਾ ਚੈੱਕ ਕਰ ਲਓ। ਨਾੜਾਂ ਨੂੜਾਂ ਦੇ ਨਾਲ ਲੇਵਾ ਕਰਮ ਵਾਲੀ ਦਾ ਪੂਰਾ ਭਰਿਆ ਪਿਆ। ਵਲ ਢਿੱਲਾ ਸੁੱਖ ਨਾਲ ਲੇਵੇ ਦੀਆਂ ਹਜੇ ਬਹੁਤ ਪਈਆਂ। ਤੇ ਮੁੱਲ ਬਾਈ ਜੀ ਹੁਣ ਤਾਂ ਪੁੱਛ ਲੈਂਦੇ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਹੈ ਇਹਦੀ?
ਮੁੱਲ ਇਹਦਾ ਅੱਸੀ ਹਜ਼ਾਰ ਹੈ ਜੀ।
ਹਾਂਜੀ।
ਹਾਂ ਨਾ ਪਝੱਤਰ ਹਜ਼ਾਰ ਦੀ ਦੇਣੀ ਹੈ।
ਅੱਸੀ ਹਜ਼ਾਰ ਰੁਪਇਆ ਮੁੱਲ ਆ, ਪਝੱਤਰ ਹਜ਼ਾਰ ਦੀ ਬਾਈ ਜੀ ਹੁਣ ਇਹਦੀ ਹੱਥ ਨਾਲ ਦੇਣੀ ਆ।
ਹਾਂਜੀ ਹਾਂਜੀ।
ਬਹੁਤ ਜਾਇਜ਼ ਮੁੱਲ ਕੀਤਾ ਬਾਈ ਜੀ ਹੁਣ।
ਗਾਂ ਤਾਂ ਜਿੱਦਾਂ ਤਿਆਰ ਹੋ ਗਈ ਹਫ਼ਤੇ ਨੂੰ, ਉਹਦੇ ਦਾ ਮੁੱਲ ਆਪਾਂ ਲੱਖ ਤੋਂ ਬਾਹਰ ਕਰਾਂਗੇ।
ਹਾਂਜੀ, ਠੀਕ ਆ ਬਾਈ ਜੀ। ਜਿੱਦੇ ਤਿਆਰ ਹੋ ਗਈ ਉਹ ਜਿਹਾ ਵਹਿੜਾ ਆਪਾਂ ਨੂੰ ਵੀ ਪਤਾ ਵੀ ਇਸ ਭਾਅ 'ਚ ਨਹੀਂ ਦਿੰਦਾ ਕੋਈ। ਕੱਚੀ ਵਹਿੜ ਆ, ਕਿਸੇ ਦੇ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਉਹ ਪੁੱਛ ਕੇ ਦੱਸਾਂਗੇ। ਤੇ ਦੂਜਾ ਨੰਬਰ ਬਾਈ ਜੀ, ਦੂਜਾ ਨੰਬਰ ਇਹਦੀ ਕਿੱਥੇ ਦਾ ਬਾਈ ਜੀ?
ਇਹ ਦੂਜਾ ਸੂਆ ਸੂਗੀ ਜੀ।
ਹਾਂਜੀ, ਕਹਿ ਦਿਨ ਲੈ ਜੂ ਜੀ ਇਹ?
ਇਹ ਲੈ ਜੂਗੀ ਦਸ ਦਿਨ ਲੈ ਜੂਗੀ।
ਦਸ ਦਿਨ ਲੈ।
ਹਾਂਜੀ
ਸੀਲ ਠੰਡੀ ਬਾਈ ਜੀ, ਵੈੜੇ ਵੀ ਬਹੁਤ ਆ। ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂਏ ਨੇ?
ਮਾਲਕ ਨੇ ਕਹਿੰਦੇ ਦਸ ਗਿਆਰਾਂ ਕਿਲੋ ਪਾਇਆ ਜੀ, ਐਤਕੀ ਬਾਰਾਂ ਤੇਰਾਂ ਕਿਲੋ ਪਾ ਦੂ, ਤੇਰਾਂ ਕਿਲੋ।
ਹਾਂਜੀ, ਬਾਰਾਂ ਤੇਰਾਂ ਕਿਲੋ ਬਾਈ ਜੀ ਹੁਣਿਆਂ ਦੇ ਖੁੱਲਾ ਦੁੱਧ ਪਾ ਦੂਗੀ।
ਹਾਂਜੀ, ਕੱਚੀ ਹੈ ਬੱਚੇ ਜੀ।
ਕੱਚੀ ਵੱਛੀ ਆ, ਥਣ ਥੁਣ ਕਰਮ ਵਾਲੀ ਦਾ ਇਹ ਵੀ ਸੋਹਣਾ, ਸੀਲ ਠੰਡੀ ਚੰਗੀ ਆ, ਦਰਮਿਆਨੇ ਕੱਦ ਹੈਡ ਦੀ ਆ।
ਹਾਂਜੀ,
ਤੇ ਇਹ ਬਾਈ ਜੀ ਤੋਰ ਕੇ ਵਿਖਾ ਦਿਓ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਨੰਬਰ ਸਕਰੀਨ ਤੇ ਚੱਲੂਗਾ। ਤੋਰਾ ਤਾਰਾ ਬਾਈ ਜੀ ਕਰਮ ਵਾਲੀ ਦਾ ਬਹੁਤ ਸੋਹਣਾ ਚੰਗਾ।
ਬਾਕੀ ਠੰਡ ਕਰਕੇ ਹੀ ਪਸ਼ੂ ਨਵਾਏ ਨਹੀਂ ਜਾਂਦੇ ਜੀ, ਤਾਂ ਲਿਬੜੇ ਤੇ ਬੜੇ ਲੱਗਦੇ ਜੀ।
ਹਾਂਜੀ ਹਾਂਜੀ, ਲਿਬੜੇ ਤੇ ਬੜੇ ਤਾਂ ਪਤਾ ਹੀ ਹੈ ਬਾਈ ਜੀ ਠੰਡ ਆ।
ਹਾਂਜੀ,
ਲਓ ਬਾਈ ਜੀ, ਮਾੜਾ ਜਿਹਾ ਉਹਦੇ ਨਾਲ ਫੇਸ ਕਰਿਆ ਕਰੋ, ਵਿਖਾ ਦਿਓ। ਲਓ ਜੀ, ਮੋੜ ਲਿਓ ਜੀ।
ਲਓ ਮੋੜ ਕੇ ਵਿਖਾਉਂਦੇ। ਹਾਂ, ਥੋੜਾ ਨਾ ਉਹ ਤੋਰ ਕੇ ਬੰਦ ਕਰੋ।
ਹਾਂਜੀ,
ਲਓ ਜੀ,
ਲਓ ਬਾਈ ਜੀ, ਫੇਸ ਕੁਆਲਿਟੀ ਦੀ ਵੀ ਚੈੱਕ ਕਰ ਲਓ, ਸੋਹਣੀ ਕਰਮ ਵਾਲੀ ਵੈੜ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਤੋਂ ਨੰਬਰ ਪੁੱਛ ਲੈਨੇ ਆ, ਤੁਹਾਨੂੰ ਦੱਸਦੇ ਆ। ਤੇ ਇਹ ਬਾਈ ਜੀ ਜਾਇਜ਼ ਕਿੰਨੇ ਦੀ ਦੇ ਦਾਂਗੇ?
ਇਹਦਾ ਮੁੱਲ ਪੰਜਾਹ ਹਜ਼ਾਰ ਆ ਜੀ।
ਹਾਂਜੀ,
ਇਹ ਹਾਂ ਨਾ ਜੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਲਓ ਬਾਈ ਜੀ, ਬਿਲਕੁਲ ਬਾਈ ਜੀ ਨੇ ਜਾਇਜ਼ ਮੁੱਲ ਕੀਤਾ।
ਬਾਕੀ ਜਿਹਦੇ ਬਾਕੀ ਜਿਹਦੇ ਬੱਚੀ ਤਿਆਰ ਹੋ ਗਈ ਉਹਦੇ ਪੈਂਹਠ ਹਜ਼ਾਰ ਮੁੱਲ ਇਹਦਾ ਹੋਊ।
ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਹੁਣ ਇਹਦੇ ਪੰਤਾਲੀ ਹਜ਼ਾਰ ਦੀ ਆਫਰ ਆ। ਤੇ ਉਹ ਜੀ ਵੱਛੀ ਆਪਾਂ ਨੂੰ ਵੀ ਪਤਾ ਪੰਤਾਲੀ ਹਜ਼ਾਰ ਦੀ ਨਹੀਂ ਦਿੰਦਾ ਬਾਈ ਜੀ। ਸੀਲ ਠੰਡੀ ਆ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਮੋਬਾਈਲ ਨੰਬਰ ਪੁੱਛ ਲੈਣੇ। ਬਾਈ ਜੀ ਮੋਬਾਈਲ ਨੰਬਰ ਦੱਸੋ ਆਪਾਂ।
ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ, ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ ਜੀ। ਲਓ ਬਾਈ ਜੀ, ਬਾਈ ਜੀ ਦਾ ਮੋਬਾਈਲ ਨੰਬਰ ਆ, ਇਹ ਤੇ ਸੰਪਰਕ ਕਰ ਲਿਓ। ਸੀਲ ਸਾਊ ਠੰਡੀ ਵੈੜ ਆ ਬਾਈ ਜੀ। ਬਾਈ ਜੀ ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ। ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਤੇ ਮੋਬਾਈਲ ਨੰਬਰ ਬਾਈ ਜੀ ਨੇ ਆਪਣਾ ਦੱਸ ਹੀ ਦਿੱਤਾ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।